ਹੈ ਤੁਹਾਡਾ ਸਾਡੇ YouTube channel Student Pathway ਵਿੱਚ। ਅੱਜ ਦਾ ਸਾਡਾ ਕੁਐਸਚਨ ਹੈ, ਮਾਰਕਸ ਦੇ ਪੂੰਜੀਵਾਦ ਸੰਬੰਧੀ ਕੀ ਵਿਚਾਰ ਸਨ, ਜੋ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਸਟਾਰਟ ਕਰਦੇ ਹਾਂ ਸਾਡਾ ਅੱਜ ਦਾ ਆਨਸਰ। ਮਾਰਕਸ ਦੇ ਸਮੇਂ ਜਿਹੜੀ ਸਮਾਜਿਕ ਵਿਵਸਥਾ ਸੀ, ਉਸ ਨੂੰ ਮਾਰਕਸ ਪੂੰਜੀਵਾਦ ਕਹਿੰਦੇ ਹਨ। ਪੂੰਜੀਵਾਦ ਹੁੰਦਾ ਕੀ ਹੈ, ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ। ਮਾਰਕਸ ਨੇ ਪੂੰਜੀ ਦਾ ਬਹੁਤ ਡੂੰਘੇ ਤਰੀਕੇ ਦੇ ਨਾਲ ਅਧਿਐਨ ਕੀਤਾ। ਮਸ਼ੀਨਾਂ, ਇਮਾਰਤਾਂ, ਪੈਸਾ, ਕੱਚਾ ਮਾਲ ਆਦਿ ਸਭ ਜੋ ਚੀਜ਼ਾਂ ਨੇ, ਉਹਨਾਂ ਨੂੰ ਮਾਰਕਸ ਪੂੰਜੀ ਕਹਿੰਦੇ ਨੇ। ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਇਹ ਸਭ ਕੁਝ ਪੂੰਜੀ ਹੈ। ਇਹ ਪੂੰਜੀ ਕਦੋਂ ਬਣਦੇ ਹਨ, ਇਸ ਬਾਰੇ ਵੀ ਮਾਰਕਸ ਨੇ ਆਪਣੇ ਵਿਚਾਰ ਦਿੱਤੇ ਹਨ। ਹਰੇਕ ਮਕਾਨ ਜਾਂ ਮਸ਼ੀਨ ਪੂੰਜੀ ਹੈ, ਪਰ ਇਹ ਪੂੰਜੀ ਕਦੋਂ ਬਣਦੀ ਹੈ? ਕੋਈ ਸੰਪਤੀ ਆਰਥਿਕ ਵਿਆਖਿਆ ਦੇ ਵਿੱਚ ਉਸ ਸਮੇਂ ਪੂੰਜੀ ਅਖਵਾਉਂਦੀ ਹੈ ਜਦੋਂ ਉਸ ਦਾ ਪ੍ਰਯੋਗ ਵਾਧੂ ਮੁੱਲ ਕਮਾਉਣ ਦੇ ਲਈ ਕੀਤਾ ਜਾਂਦਾ ਹੈ। ਇਸ ਦਾ ਮਤਲਬ ਕੀ ਹੈ? ਕਹਿਣ ਦਾ ਮਤਲਬ ਹੈ ਕਿ ਜਦੋਂ ਕਿਸੇ ਮਜ਼ਦੂਰ ਨੂੰ ਨੌਕਰ ਰੱਖਣ ਲਈ ਪ੍ਰਯੋਗ ਕੀਤਾ ਜਾਂਦਾ ਹੈ ਕਿ ਉਹ ਚੀਜ਼ਾਂ ਦੇ ਉਤਪਾਦਨ ਕਰਦੇ ਹੋਏ ਵਾਧੂ ਮੁੱਲ ਨੂੰ ਵੀ ਪ੍ਰਾਪਤ ਕਰਦਾ ਹੈ, ਤਾਂ ਉਹ ਕੀ ਅਖਵਾਉਂਦਾ ਹੈ? ਤਾਂ ਉਸ ਨੂੰ ਅਸੀਂ ਪੂੰਜੀ ਕਹਿੰਦੇ ਹਾਂ। ਹੁਣ ਅਸੀਂ ਦੇਖਦੇ ਹਾਂ ਕਿ ਪੂੰਜੀਪਤੀ ਕੌਣ ਹੁੰਦੇ ਨੇ। ਪੂੰਜੀਪਤੀ ਉਹ ਵਿਅਕਤੀ ਹੁੰਦਾ ਹੈ ਜਿਹੜਾ ਉਤਪਾਦਨ ਦੇ ਸਾਧਨਾਂ ਦੇ ਉੱਪਰ ਅਧਿਕਾਰ ਰੱਖਦਾ ਹੈ। ਕਾਰਖਾਨੇ, ਫੈਕਟਰੀਆਂ ਆਦਿ ਸਾਰਾ ਕੁਝ ਉਸਦੇ ਹੱਥ ਵਿੱਚ ਹੁੰਦੇ ਨੇ, ਅਰਥਾਤ ਉਹ ਉਹਨਾਂ ਦਾ ਮਾਲਕ ਹੁੰਦਾ ਹੈ ਅਤੇ ਉਹ ਆਪ ਉਹਨਾਂ ਦਾ ਪ੍ਰਯੋਗ ਨਹੀਂ ਕਰਦਾ, ਬਲਕਿ ਹਜ਼ਾਰਾਂ ਮਜ਼ਦੂਰਾਂ ਨੂੰ ਉੱਥੇ ਕੰਮ ਦੇ ਕੇ ਉਤਪਾਦਨ ਕਰਵਾਉਂਦਾ ਹੈ। ਉਹ ਹੋਰ ਵਿਅਕਤੀਆਂ ਤੋਂ ਮਿਹਨਤ ਕਰਵਾ ਕੇ ਜੋ ਉਸ ਤੋਂ ਲਾਭ ਮਿਲਦਾ ਹੈ, ਜੋ ਉਸ ਤੋਂ ਵਾਧੂ ਮੁੱਲ ਪ੍ਰਾਪਤ ਹੁੰਦਾ ਹੈ, ਉਸ ਨੂੰ ਉਹ ਖੁਦ ਰੱਖ ਲੈਂਦਾ ਹੈ। ਅੱਗੇ ਅਸੀਂ ਦੇਖਾਂਗੇ ਪੂੰਜੀਵਾਦ ਕੀ ਹੁੰਦਾ ਹੈ। ਜਿਸ ਸਮਾਜਿਕ ਵਿਵਸਥਾ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਵਰਗ ਉਤਪਾਦਨ ਦੇ ਸਾਧਨਾਂ ਦੇ ਉੱਪਰ ਅਧਿਕਾਰ ਰੱਖਦਾ ਹੈ ਅਤੇ ਉਤਪਾਦਨ ਵਿਵਸਥਾ ਨੂੰ ਆਪਣੇ ਹੱਥਾਂ ਵਿੱਚ ਰੱਖ ਲੈਂਦਾ ਹੈ ਅਤੇ ਉਤਪਾਦਨ ਜੋ ਹੈ ਉਹ ਆਪਣੇ ਨਿੱਜੀ ਲਾਭਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਕਰਦਾ ਹੈ, ਤਾਂ ਉਸ ਵਿਵਸਥਾ ਨੂੰ ਪੂੰਜੀਵਾਦ ਕਹਿੰਦੇ ਹਨ। ਪੂੰਜੀ ਦਾ ਇਕੱਠਾ ਹੋਣਾ ਪੁਰਾਣੇ ਸਮਿਆਂ ਦੇ ਵਿੱਚ ਪ੍ਰਤੱਖ ਸ਼ੋਸ਼ਣ ਕਿਹਾ ਜਾਂਦਾ ਸੀ, ਪਰ ਅੱਜ ਕੀ ਹੈ? ਅੱਜ ਇਸ ਨੂੰ ਅਪ੍ਰਤੱਖ ਸ਼ੋਸ਼ਣ ਕਿਹਾ ਜਾਂਦਾ ਹੈ। ਪੂੰਜੀਪਤੀ ਉਹਨਾਂ ਚੀਜ਼ਾਂ ਦਾ ਜ਼ਿਆਦਾ ਉਤਪਾਦਨ ਕਰਦੇ ਹਨ, ਉਹਨਾਂ ਚੀਜ਼ਾਂ ਨੂੰ ਜ਼ਿਆਦਾ ਬਣਾਉਂਦੇ ਹਨ ਜਿਨ੍ਹਾਂ ਤੋਂ ਉਹਨਾਂ ਨੂੰ ਜ਼ਿਆਦਾ ਲਾਭ ਦੀ ਆਸ ਹੁੰਦੀ ਹੈ। ਉਤਪਾਦਨ ਵਿਵਸਥਾ ਸਮਾਜ ਦੇ ਹਿੱਤ ਦੇ ਲਈ ਜਾਂ ਸਮਾਜ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਕੰਮ ਨਹੀਂ ਕਰਦੀ, ਬਲਕਿ ਕਿਸ ਲਈ ਕੰਮ ਕਰਦੀ ਹੈ? ਵਿਅਕਤੀਗਤ ਲਾਭ ਕਮਾਉਣ ਦੇ ਲਈ, ਨਿੱਜੀ ਲਾਭ ਕਮਾਉਣ ਦੇ ਲਈ। ਅਰਥਾਤ ਜਿੰਨਾ ਵੀ ਉਤਪਾਦਨ ਕੀਤਾ ਜਾਂਦਾ ਹੈ, ਇਸ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਜਾਂਦਾ ਹੈ ਕਿ ਇਸ ਤੋਂ ਮੈਨੂੰ ਵੱਧ ਤੋਂ ਵੱਧ ਲਾਭ ਪ੍ਰਾਪਤ ਹੋਵੇ। ਪੂੰਜੀਵਾਦ ਮਨੁੱਖੀ ਪ੍ਰਗਤੀ ਦੇ ਇਤਿਹਾਸ ਦੇ ਵਿੱਚ ਮਹੱਤਵਪੂਰਨ ਯੋਗਦਾਨ ਦਿੰਦਾ ਹੈ, ਪਰ ਕਦੋਂ ਦਿੰਦਾ ਹੈ? ਪਰ ਉਹ ਅਨਿਆਂ ਉੱਤੇ ਆਧਾਰਿਤ ਹੋਣ ਕਰਕੇ ਹੁਣ ਸਮਾਜ ਦੇ ਲਈ ਹਾਨੀਕਾਰਕ ਸਿੱਧ ਹੋ ਗਿਆ। ਕਿਉਂ? ਕਿਉਂਕਿ ਪੂੰਜੀਵਾਦੀ ਵਿਵਸਥਾ ਦੇ ਵਿੱਚ ਅੰਦਰਲੇ ਕੁਝ ਵਿਰੋਧ ਪੈਦਾ ਹੋ ਜਾਂਦੇ ਹਨ ਜਿਹੜੇ ਉਸ ਨੂੰ ਪਤਨ ਵੱਲ ਲੈ ਜਾਂਦੇ ਹਨ। ਜੇਕਰ ਇਹ ਵਿਰੋਧ ਨਾ ਹੋਣ ਤਾਂ ਇਹ ਸਮਾਜ ਨੂੰ ਵਿਕਾਸ ਦੇ ਰਸਤੇ ਉੱਪਰ ਤੋਰਨ ਵਾਲੀ ਬਹੁਤ ਹੀ ਮਹੱਤਵਪੂਰਨ ਜੋ ਹੈ ਭੂਮਿਕਾ ਨਿਭਾਵੇ।
ਅਤੇ ਇੱਕ ਦਿਨ ਇਹੀ ਜੋ ਵਿਰੋਧ ਹੈ, ਇਹੀ ਜੋ ਅੰਦਰਲੇ ਵਿਰੋਧ ਨੇ, ਇਹੀ ਉਸ ਦਾ ਖਾਤਮਾ ਕਰ ਦੇਣਗੇ। ਪੂੰਜੀਵਾਦ ਦਾ ਵਿਕਾਸ ਦੇਖਦੇ ਹਾਂ ਕਿ ਪੂੰਜੀਵਾਦ ਦਾ ਵਿਕਾਸ ਕਿੱਦਾਂ ਸ਼ੁਰੂ ਹੋਇਆ। ਮਾਰਕਸ ਦੇ ਅਨੁਸਾਰ ਪੂੰਜੀਵਾਦ ਉਤਪਾਦਨ ਦੀ ਜੋ ਸ਼ੁਰੂਆਤ ਹੈ, ਉਹ ਸਾਮੰਤੀ ਯੁੱਗ ਵਿੱਚ ਹੋ ਚੁੱਕੀ ਸੀ। ਸਾਮੰਤੀ ਸਮਾਜਿਕ ਵਿਵਸਥਾ ਵਿੱਚ ਚੀਜ਼ਾਂ ਦਾ ਉਤਪਾਦਨ ਆਮ ਤੌਰ ਤੇ ਉੱਥੇ ਉਪਯੋਗ ਦੇ ਕਾਰਨ ਹੁੰਦਾ ਸੀ। ਕਿਉਂ ਹੁੰਦਾ ਸੀ? ਜਿੰਨਾ ਉਹਨਾਂ ਨੂੰ ਵਰਤੋਂ ਦੀ ਲੋੜ ਹੁੰਦੀ ਸੀ, ਉਨਾ ਹੀ ਉਤਪਾਦਨ ਕੀਤਾ ਜਾਂਦਾ ਸੀ। ਉਸ ਸਮੇਂ ਅਰਧ ਗੁਲਾਮ ਕਿਸਾਨ ਜੋ ਸੀ, ਉਹ ਆਪਣੇ ਲਈ ਔਰ ਆਪਣੇ ਸਾਮੰਤੀ ਸ਼ਾਸਕਾਂ ਦੇ ਲਈ ਭੋਜਨ, ਕੱਪੜਾ ਤੇ ਹੋਰ ਚੀਜ਼ਾਂ ਦਾ ਉਤਪਾਦਨ ਕਰਦੇ ਸਨ। ਜਦੋਂ ਚੀਜ਼ਾਂ ਦਾ ਜ਼ਿਆਦਾ ਉਤਪਾਦਨ ਹੋਣ ਲੱਗ ਪਿਆ, ਅਰਥਾਤ ਜਦੋਂ ਚੀਜ਼ਾਂ ਇੰਨੀਆਂ ਕੁ ਜ਼ਿਆਦਾ ਬਣਨੀਆਂ ਸ਼ੁਰੂ ਹੋ ਗਈਆਂ ਕਿ ਉਹਨਾਂ ਦੀਆਂ ਜ਼ਰੂਰਤਾਂ ਤੋਂ ਬਾਅਦ ਉਹ ਬਚ ਜਾਂਦੀਆਂ ਸੀ, ਤਾਂ ਜ਼ਿਆਦਾ ਉਤਪਾਦਨ ਜੋ ਸੀ, ਤਾਂ ਇਹ ਬਾਕੀ ਵਾਧੂ ਉਤਪਾਦਨ ਨੂੰ ਹੋਰ ਦੇਸ਼ਾਂ ਦੇ ਵਿੱਚ ਜਾਂ ਉਸੇ ਦੇਸ਼ ਦੇ ਹੋਰ ਲੋਕਾਂ ਨੂੰ ਹੋਰ ਭਾਗਾਂ ਦੇ ਵਿੱਚ ਜਾ ਜਾ ਕੇ ਉਹਨੂੰ ਵੇਚਿਆ ਜਾਣ ਲੱਗ ਪਿਆ। ਇਸ ਤਰ੍ਹਾਂ ਹੀ ਕੀ ਹੋ ਗਿਆ? ਇਸ ਤਰ੍ਹਾਂ ਹੌਲੀ ਹੌਲੀ ਸਮਾਜ ਦੀਆਂ ਜੋ ਇਕਾਈਆਂ ਸੀ, ਉਹ ਟੁੱਟਣ ਲੱਗ ਪਈਆਂ ਔਰ ਉਤਪਾਦਨ ਜੋ ਹੈ, ਉਹ ਵਿਅਕਤੀਗਤ ਉਪਭੋਗ ਦੇ ਲਈ ਨਾ ਹੋ ਕੇ, ਅਰਥਾਤ ਵਿਅਕਤੀਆਂ ਦੀ ਜ਼ਰੂਰਤ ਦੇ ਲਈ ਨਾ ਹੋ ਕੇ ਸਭ ਦੇ ਲਈ ਹੋਣ ਲੱਗਾ। ਇਸ ਤਰ੍ਹਾਂ ਹੋਇਆ ਪੂੰਜੀਵਾਦ ਦਾ ਜਨਮ, ਜਿਸ ਦੇ ਵਿੱਚ ਕਿਸੇ ਦੇ ਕੋਲ ਉਤਪਾਦਨ ਦੇ ਸਾਧਨ ਸੀ ਔਰ ਉਤਪਾਦਨ ਦੇ ਸਾਧਨ ਖਰੀਦਣ ਦੀ ਤਾਕਤ ਸੀ, ਜਾਂ ਤਾਂ ਉਹਨਾਂ ਕੋਲ ਹੈਗੇ ਸੀ ਉਤਪਾਦਨ ਦੇ ਸਾਧਨ ਜਾਂ ਫਿਰ ਉਹ ਇੰਨੀ ਕੁ ਤਾਕਤ ਰੱਖਦੇ ਸੀ ਕਿ ਉਹ ਉਤਪਾਦਨ ਦੇ ਸਾਧਨ ਖਰੀਦ ਸਕਣ। ਅਤੇ ਦੂਸਰੇ ਪਾਸੇ ਕੁਝ ਇਹੋ ਜਿਹੇ ਲੋਕ ਰਹਿ ਗਏ ਜਿਨ੍ਹਾਂ ਦੇ ਕੋਲ ਨਾ ਤਾਂ ਉਤਪਾਦਨ ਦੇ ਸਾਧਨ ਸੀਗੇ ਤੇ ਨਾ ਹੀ ਉਹਨਾਂ ਨੂੰ ਖਰੀਦ ਸਕਦੇ ਸੀ। ਉਹਨਾਂ ਕੋਲ ਸਿਰਫ ਇੱਕੋ ਹੀ ਚੀਜ਼ ਸੀ, ਉਹ ਸੀ ਸਰੀਰਕ ਮਿਹਨਤ। ਉਹ ਮਿਹਨਤ ਕਰਕੇ ਹੀ ਪੈਸਾ ਕਮਾ ਸਕਦੇ ਸੀ। ਇਸ ਤਰ੍ਹਾਂ ਮਾਰਕਸ ਦੇ ਅਨੁਸਾਰ ਜਿਨ੍ਹਾਂ ਕੋਲ ਉਤਪਾਦਨ ਦੇ ਸਾਧਨ ਸਨ, ਉਹ ਸੀਗੇ ਪੂੰਜੀਪਤੀ, ਔਰ ਜਿਨ੍ਹਾਂ ਦੇ ਕੋਲ ਸਿਰਫ ਆਪਣੀ ਮਜ਼ਦੂਰੀ, ਆਪਣੀ ਕਿਰਤ ਸੀਗੀ, ਕਿਰਤ ਤੋਂ ਇਲਾਵਾ ਕੁਝ ਨਹੀਂ ਸੀ, ਉਹ ਸੀ ਮਜ਼ਦੂਰ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਪੂੰਜੀਵਾਦ ਦੇ ਵਿੱਚ ਦੋ ਚੀਜ਼ਾਂ ਬਹੁਤ ਮਹੱਤਵਪੂਰਨ ਸੀ। ਇੱਕ ਸੀ ਪੂੰਜੀਪਤੀ, ਜੋ ਉਤਪਾਦਨ ਦੇ ਸਾਧਨਾਂ ਦੇ ਮਾਲਕ ਸੀ, ਔਰ ਦੂਸਰੇ ਸੀ ਮਜ਼ਦੂਰ, ਜੋ ਕਿਰਤ ਕਰਕੇ ਆਪਣੀ ਮਿਹਨਤ ਮਜ਼ਦੂਰੀ ਦੇ ਨਾਲ ਆਪਣਾ ਜੋ ਹੈ ਗੁਜ਼ਾਰਾ ਚਲਾਉਂਦੇ ਸੀ। ਅੱਗੇ ਹੈ ਜੀ ਪੂੰਜੀਵਾਦ ਦੇ ਆਧਾਰ। ਅਸੀਂ ਦੇਖਦੇ ਹਾਂ ਕਿ ਪੂੰਜੀਵਾਦ ਦੇ ਕਿਹੜੇ-ਕਿਹੜੇ ਆਧਾਰ ਸੀ। ਪੂੰਜੀਵਾਦੀ ਵਿਵਸਥਾ ਵਿੱਚ ਮਾਰਕਸ ਨੇ ਕੁਝ ਆਧਾਰਾਂ ਬਾਰੇ ਵੀ ਦੱਸਿਆ ਹੈ, ਜਿਨ੍ਹਾਂ ਦੀ ਮਦਦ ਦੇ ਨਾਲ ਅਸੀਂ ਪੂੰਜੀਵਾਦ ਦਾ ਵਿਕਾਸ ਕਿੱਦਾਂ ਹੋਇਆ, ਅਸੀਂ ਇਸ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹਾਂ। ਦੇਖਦੇ ਹਾਂ ਜੀ ਸਾਡਾ ਪਹਿਲਾ ਪੁਆਇੰਟ, ਵਾਧੂ ਮੁੱਲ। ਮਾਰਕਸ ਦੇ ਅਨੁਸਾਰ ਪੂੰਜੀਵਾਦੀ ਸਮਾਜਿਕ ਵਿਵਸਥਾ ਦੇ ਸ਼ੁਰੂ ਹੋਣ ਤੋਂ ਬਾਅਦ ਮਜ਼ਦੂਰ ਜਿਹੜੇ ਸੀ, ਉਹ ਪੂੰਜੀਪਤੀਆਂ ਦੇ ਉਪਯੋਗ ਦੇ ਲਈ ਚੀਜ਼ ਦਾ ਉਤਪਾਦਨ ਨਹੀਂ ਸੀ ਕਰਦੇ, ਬਲਕਿ ਕਿਸ ਲਈ ਕਰਦੇ ਸੀ? ਤਾਂ ਕਿ ਉਹ ਉਸ ਚੀਜ਼ ਨੂੰ ਵੇਚ ਕੇ ਲਾਭ ਕਮਾ ਸਕਣ। ਵੱਧ ਤੋਂ ਵੱਧ ਲਾਭ ਕਮਾਉਣ ਦੇ ਲਈ ਚੀਜ਼ਾਂ ਦਾ ਉਤਪਾਦਨ ਕੀਤਾ ਜਾਂਦਾ ਸੀ। ਇਸ ਤਰ੍ਹਾਂ ਤਿਆਰ ਕੀਤੀ ਚੀਜ਼ ਜੋ ਸੀ, ਮਾਰਕਸ ਨੇ ਉਸ ਨੂੰ ਕੀ ਕਿਹਾ? ਮਾਲ ਕਿਹਾ। ਅਰਥਾਤ ਜਿਹੜੀ ਚੀਜ਼ਾਂ ਨੂੰ ਵਿਅਕਤੀਗਤ ਉਪਯੋਗ ਦੇ ਲਈ ਤਿਆਰ ਨਹੀਂ ਕੀਤਾ ਜਾਂਦਾ ਸੀ, ਕਿਸ ਲਈ ਤਿਆਰ ਕੀਤਾ ਜਾਂਦਾ ਸੀ? ਤਾਂ ਕਿ ਉਸ ਨੂੰ ਵੇਚ ਕੇ ਵੱਧ ਤੋਂ ਵੱਧ ਲਾਭ ਕਮਾਇਆ ਜਾ ਸਕੇ। ਉਹਨਾਂ ਚੀਜ਼ਾਂ ਨੂੰ, ਉਹਨਾਂ ਉਤਪਾਦਨ ਨੂੰ ਮਾਰਕਸ ਨੇ ਮਾਲ ਦਾ ਨਾਂ ਦਿੱਤਾ ਹੈ।
ਮਾਲ ਦਾ ਮਤਲਬ ਉਹਨਾਂ ਚੀਜ਼ਾਂ ਤੋਂ ਹੈ ਜਿਨ੍ਹਾਂ ਦਾ ਉਤਪਾਦਨ ਬਾਜ਼ਾਰ ਦੇ ਵਿੱਚ ਵੇਚਣ ਦੀ ਨਜ਼ਰ ਤੋਂ ਕੀਤਾ ਜਾਂਦਾ ਸੀ। ਇਸ ਤਰ੍ਹਾਂ ਦੀ ਉਤਪਾਦਨ ਵਿਵਸਥਾ ਦੇ ਵਿੱਚ ਮਜ਼ਦੂਰ ਆਪਣੀ ਮਜ਼ਦੂਰੀ ਦੇ ਬਦਲੇ ਥੋੜ੍ਹੇ ਜਿਹੇ ਪੈਸੇ ਪ੍ਰਾਪਤ ਕਰਦਾ ਹੈ ਔਰ ਉਤਪਾਦਨ ਦੇ ਸਾਧਨਾਂ ਦਾ ਮਾਲਕ ਜੋ ਹੈ, ਅਰਥਾਤ ਪੂੰਜੀਪਤੀ, ਉਸ ਨੂੰ ਸਾਰੇ ਦਾ ਸਾਰਾ ਲਾਭ ਪ੍ਰਾਪਤ ਹੁੰਦਾ ਹੈ। ਪੂੰਜੀਪਤੀ ਨੂੰ ਜੋ ਲਾਭ ਹੁੰਦਾ ਹੈ, ਉਸ ਵਿੱਚ ਉਹ ਮਜ਼ਦੂਰ ਨੂੰ ਕੁਝ ਵੀ ਨਹੀਂ ਸੀ ਦਿੰਦਾ। ਉਸ ਨੂੰ ਦਿੱਤਾ ਕੀ ਜਾਂਦਾ ਸੀ? ਸਿਰਫ ਜੋ ਉਸ ਦੇ ਨਾਲ ਮਜ਼ਦੂਰੀ ਫਿਕਸ ਹੋਈ ਸੀ, ਸਿਰਫ ਉਹ ਦਿੱਤੀ ਜਾਂਦੀ ਸੀ। ਇਸ ਤਰ੍ਹਾਂ ਮਜ਼ਦੂਰ ਦੁਆਰਾ ਜੋ ਵਾਧੂ ਮੁੱਲ ਪੈਦਾ ਕੀਤਾ ਜਾਂਦਾ ਸੀ, ਉਸ ਦਾ ਲਾਭ ਪੂੰਜੀਪਤੀ ਨੂੰ ਹੀ ਹੁੰਦਾ ਹੈ। ਇਸੇ ਨੂੰ ਹੀ ਕੀ ਕਿਹਾ ਜਾਂਦਾ ਸੀ? ਇਸ ਨੂੰ ਹੀ ਵਾਧੂ ਮੁੱਲ ਕਹਿੰਦੇ ਹਨ। ਨੰਬਰ 2 ਹੈ ਮਜ਼ਦੂਰ ਸ਼ਕਤੀ ਦਾ ਵਟਾਂਦਰਾ ਮੁੱਲ। ਮਾਰਕਸ ਦੇ ਅਨੁਸਾਰ ਜਿਵੇਂ ਕਿਸੇ ਉਤਪਾਦਿਤ ਵਸਤੂ ਦਾ ਵਟਾਂਦਰਾ ਮੁੱਲ ਹੁੰਦਾ ਹੈ, ਅਰਥਾਤ ਜਿਵੇਂ ਕੋਈ ਉਤਪਾਦਿਤ ਕੀਤੀ ਹੋਈ ਵਸਤੂ ਨੂੰ ਵੇਚਿਆ ਜਾਂਦਾ ਹੈ, ਕਿਸ ਦੇ ਬਦਲੇ? ਉਸ ਤੋਂ ਕੁਝ ਪੈਸੇ ਦੇ ਬਦਲੇ ਉਸ ਚੀਜ਼ ਨੂੰ ਦੇ ਦਿੱਤਾ ਜਾਂਦਾ ਹੈ। ਉਸੇ ਤਰ੍ਹਾਂ ਮਜ਼ਦੂਰ ਦੀ ਜੋ ਸ਼ਕਤੀ ਹੈ, ਮਜ਼ਦੂਰ ਦੀ ਜੋ ਮਿਹਨਤ ਹੈ, ਮਜ਼ਦੂਰ ਦੀ ਜੋ ਮਜ਼ਦੂਰੀ ਹੈ, ਮਨੁੱਖ ਦੀ ਮਜ਼ਦੂਰੀ ਕਰਨ ਦੀ ਸ਼ਕਤੀ ਦਾ ਵੀ ਵਟਾਂਦਰਾ ਕੀਤਾ ਗਿਆ। ਉਸ ਦੀ ਸ਼ਕਤੀ ਦੇ ਬਦਲੇ, ਉਸ ਦੀ ਮਜ਼ਦੂਰੀ ਦੇ ਬਦਲੇ ਉਸ ਨੂੰ ਥੋੜ੍ਹਾ ਜਿਹਾ ਕੁਝ ਕੁ ਪੈਸੇ ਦਿੱਤੇ ਗਏ, ਉਹਨੂੰ ਕੀ ਕਿਹਾ ਜਾਂਦਾ ਹੈ? ਵਟਾਂਦਰਾ ਮੁੱਲ। ਪੂੰਜੀਪਤੀ ਉਸ ਦੀ ਕਿਰਤ ਨੂੰ ਖਰੀਦਦਾ ਹੈ, ਪਰ ਪੂੰਜੀਵਾਦੀ ਸਮਾਜ ਦੇ ਵਿੱਚ ਪੂੰਜੀਪਤੀ ਮਜ਼ਦੂਰ ਵੱਲੋਂ ਉਤਪਾਦਿਤ ਮੁੱਲ ਤੋਂ ਘੱਟ ਮੁੱਲ ਉਸ ਨੂੰ ਦਿੱਤਾ ਜਾਂਦਾ। ਇਹੀ ਸਭ ਤੋਂ ਵੱਡੀ ਪ੍ਰੋਬਲਮ ਸੀ ਪੂੰਜੀਵਾਦ ਦੀ ਕਿ ਜੋ ਮਜ਼ਦੂਰੀ ਜਾਂ ਫਿਰ ਮੁੱਲ ਕਹਿ ਸਕਦੇ ਹਾਂ ਅਸੀਂ ਮਜ਼ਦੂਰ ਨੂੰ ਦਿੱਤਾ ਜਾਂਦਾ ਸੀ, ਉਹ ਉਸਦੇ ਕੰਮ ਦੇ ਬਦਲੇ ਬਹੁਤ ਘੱਟ ਸੀ, ਉਸ ਤੋਂ ਕੰਮ ਜ਼ਿਆਦਾ ਲਿਆ ਜਾਂਦਾ ਸੀ ਔਰ ਮਜ਼ਦੂਰੀ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਉਤਪਾਦਿਤ ਮੁੱਲ ਉਹਨੂੰ ਬਹੁਤ ਘੱਟ ਦਿੱਤਾ ਜਾਂਦਾ ਸੀ, ਜਿਸ ਕਾਰਨ ਪੂੰਜੀਪਤੀ ਔਰ ਮਜ਼ਦੂਰਾਂ ਦੇ ਵਿੱਚ ਸੰਘਰਸ਼ ਸ਼ੁਰੂ ਹੋ ਜਾਂਦਾ ਹੈ। ਪੂੰਜੀਵਾਦੀ ਸਮਾਜ ਵਿੱਚ ਮਜ਼ਦੂਰ ਦੀ ਕਿਰਤ ਸ਼ਕਤੀ ਨੂੰ ਬਣਾਏ ਰੱਖਣ ਲਈ ਜੋ ਤਨਖਾਹ ਰੱਖੀ ਗਈ ਹੈ, ਉਹ ਮਜ਼ਦੂਰੀ ਦੇ ਉਸ ਸਮੇਂ ਦੇ ਬਰਾਬਰ ਹੁੰਦੀ ਹੈ ਜਿਸ ਵਿੱਚ ਕਿ ਉਹ ਆਪਣੀ ਤਨਖਾਹ ਦੀ ਥਾਂ ਮਜ਼ਦੂਰੀ ਦੇ ਸਮੇਂ ਦੇ ਵਿੱਚ ਜ਼ਿਆਦਾ ਕੰਮ ਕਰਦਾ, ਅਰਥਾਤ ਉਹਨੂੰ ਤਨਖਾਹ ਘੱਟ ਦਿੱਤੀ ਜਾਂਦੀ ਆ ਔਰ ਉਸ ਤੋਂ ਕੰਮ ਜੋ ਹੈ ਉਹ ਜ਼ਿਆਦਾ ਲਿਆ ਜਾਂਦਾ ਹੈ। ਇਸ ਲਈ ਕੰਮ ਦੇ ਵਾਧੂ ਘੰਟਿਆਂ ਦੇ ਵਿੱਚ ਉਸ ਵੱਲੋਂ ਜੋ ਉਤਪਾਦਨ ਕੀਤਾ ਗਿਆ, ਉਸ ਦਾ ਜੋ ਲਾਭ ਹੋਇਆ, ਉਸ ਲਾਭ ਨੂੰ ਕੀ ਕਿਹਾ ਜਾਂਦਾ ਸੀ? ਵਾਧੂ ਮੁੱਲ ਕਿਹਾ ਜਾਂਦਾ ਸੀ। ਪੂੰਜੀਵਾਦੀ ਸਮਾਜ ਵਿੱਚ ਵਾਧੂ ਮੁੱਲ ਹੀ ਚੀਜ਼ਾਂ ਦੇ ਵਿਕਣ ਅਤੇ ਉਸ ਤੋਂ ਕਿੰਨਾ ਲਾਭ ਹੋਇਆ, ਇਸ ਦਾ ਮੁੱਖ ਕਾਰਨ ਸੀ। ਇਹ ਵਾਧੂ ਮੁੱਲ ਕਿਸ ਨੂੰ ਪ੍ਰਾਪਤ ਹੁੰਦਾ ਸੀ? ਪੂੰਜੀਪਤੀਆਂ ਨੂੰ ਪ੍ਰਾਪਤ ਹੁੰਦਾ ਸੀ। ਇਸ ਦਾ ਥੋੜ੍ਹਾ ਜਿਹਾ ਵੀ ਜਾਂ ਫਿਰ ਛੋਟਾ ਜਿਹਾ ਵੀ ਹਿੱਸਾ ਮਜ਼ਦੂਰ ਦੇ ਹਿੱਸੇ ਨਹੀਂ ਸੀ ਆਉਂਦਾ। ਨੰਬਰ 3 ਹੈ ਲਾਭ। ਇਸ ਲਾਭ ਦੇ ਸਾਧਨਾਂ ਦਾ ਵਿਸ਼ਲੇਸ਼ਣ ਕਰਨ ਨਾਲ ਪੂੰਜੀਵਾਦੀ ਸਮਾਜ ਦੇ ਵਰਗ ਸੰਘਰਸ਼ ਦੇ ਉੱਤੇ ਚਾਨਣਾ ਪੈਂਦਾ ਹੈ।
ਪੂੰਜੀਵਾਦੀ ਯੁੱਗ ਦੇ ਵਿੱਚ ਵੱਖ-ਵੱਖ ਵਰਗਾਂ ਵਿੱਚ ਸੰਘਰਸ਼ ਦਾ ਮੁੱਖ ਕਾਰਨ ਹੀ ਕੀ ਸੀ? ਲਾਭ ਹੈ। ਇਸ ਨੂੰ ਮਜ਼ਦੂਰ ਪੈਦਾ ਕਰਦਾ ਹੈ, ਲਾਭ ਮਜ਼ਦੂਰ ਵੱਲੋਂ ਪੈਦਾ ਕੀਤਾ ਜਾਂਦਾ ਹੈ, ਪਰ ਇਸ ਨੂੰ ਰੱਖਦਾ ਕੌਣ ਹੈ? ਪੂੰਜੀਪਤੀ ਇਸ ਨੂੰ ਆਪ ਰੱਖ ਲੈਂਦਾ ਹੈ। ਉਤਪਾਦਨ ਦੇ ਹਰੇਕ ਉਦਯੋਗਾਂ ਵਿੱਚ ਮਜ਼ਦੂਰ ਨੂੰ ਜੋ ਤਨਖਾਹ ਮਿਲਦੀ ਹੈ, ਉਹ ਉਸ ਦੁਆਰਾ ਪੈਦਾ ਕੀਤੇ ਮੁੱਲ ਤੋਂ ਬਹੁਤ ਘੱਟ ਹੁੰਦੀ ਹੈ। ਉਤਪਾਦਨ ਦੇ ਨਾਲ ਸਾਧਨਾਂ ਦਾ ਮਾਲਕ ਹੋਣ ਕਰਕੇ ਪੂੰਜੀਪਤੀ ਉਤਪਾਦਿਤ ਮੁੱਲ ਦਾ ਵੱਡਾ ਹਿੱਸਾ ਆਪਣੇ ਕੋਲ ਰੱਖਣ ਦੀ ਕੋਸ਼ਿਸ਼ ਕਰਦੇ ਹਨ। ਉਹ ਇਹ ਕਈ ਤਰੀਕਿਆਂ ਦੇ ਨਾਲ ਕਰਦੇ ਨੇ। ਕਿੱਦਾਂ ਕਰਦੇ ਨੇ? ਜਿਵੇਂ ਉਹ ਘੱਟ ਪੈਸੇ ਦੇ ਕੇ ਜਾਂ ਫਿਰ ਉਹਨਾਂ ਤੋਂ ਜ਼ਿਆਦਾ ਸਮਾਂ ਕੰਮ ਕਰਵਾ ਕੇ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਇਸ ਦੇ ਕਾਰਨ ਪੂੰਜੀਪਤੀ ਔਰ ਮਜ਼ਦੂਰਾਂ ਵਿੱਚ ਲਗਾਤਾਰ ਸੰਘਰਸ਼ ਚੱਲਦਾ ਰਹਿੰਦਾ ਹੈ। ਨੰਬਰ 4 ਹੈ ਵਰਗ ਸੰਘਰਸ਼। ਮਾਰਕਸ ਦੇ ਅਨੁਸਾਰ ਜਦੋਂ ਤੱਕ ਪੂੰਜੀਵਾਦੀ ਵਿਵਸਥਾ ਸਥਾਪਿਤ ਰਹੇਗੀ, ਉਦੋਂ ਤੱਕ ਉਹਨਾਂ ਦੇ ਵਿੱਚ ਸੰਘਰਸ਼ ਵੀ ਚੱਲਦਾ ਰਹੇਗਾ। ਸ਼ੁਰੂਆਤੀ ਅਵਸਥਾ ਦੇ ਵਿੱਚ ਮਜ਼ਦੂਰ ਛੋਟੇ-ਛੋਟੇ ਦਲਾਂ ਦੇ ਵਿੱਚ, ਛੋਟੇ-ਛੋਟੇ ਗਰੁੱਪਾਂ ਦੇ ਵਿੱਚ ਆਪਣੇ ਮਾਲਕ ਦੇ ਵਿਰੁੱਧ ਨਿੱਜੀ ਤੌਰ ਤੇ ਸੰਘਰਸ਼ ਕਰਦੇ ਨੇ, ਪਰ ਜਿਵੇਂ-ਜਿਵੇਂ ਇਹ ਸੰਘਰਸ਼ ਗੰਭੀਰ ਰੂਪ ਧਾਰਨ ਕਰ ਲੈਂਦਾ ਤਾਂ ਇੱਕ ਪਾਸੇ ਮਜ਼ਦੂਰਾਂ ਦੀ ਯੂਨੀਅਨ ਦੀ ਸਥਾਪਨਾ ਹੁੰਦੀ ਹੈ ਔਰ ਦੂਜੇ ਪਾਸੇ ਜੋ ਮਾਲਕ ਨੇ ਉਹ ਆਪਣੇ ਸੰਘ ਬਣਾ ਲੈਂਦੇ ਹਨ। ਇਸ ਤਰ੍ਹਾਂ ਕੀ ਹੁੰਦਾ ਹੈ? ਵਰਗ ਸੰਘਰਸ਼ ਜੋ ਹੈ ਇੱਕ ਸੰਗਠਿਤ ਰੂਪ ਧਾਰਨ ਕਰ ਲੈਂਦਾ ਹੈ। ਇਹ ਕਿਸੇ ਖਾਸ ਪੂੰਜੀਵਾਦੀ ਦੇ ਵਿਰੁੱਧ ਨਾ ਹੋ ਕੇ, ਅਰਥਾਤ ਇਹ ਕਿਸੇ ਖਾਸ ਵਿਅਕਤੀ ਦੇ ਵਿਰੁੱਧ ਨਾ ਹੋ ਕੇ ਸਾਰੇ ਪੂੰਜੀਵਾਦ ਦੇ ਵਿਰੋਧ ਦੇ ਵਿੱਚ ਸੰਘਰਸ਼ ਸ਼ੁਰੂ ਹੋ ਜਾਂਦਾ ਹੈ। ਇਹ ਸੰਘਰਸ਼ ਅੰਤ ਦੇ ਵਿੱਚ ਇੱਕ ਕ੍ਰਾਂਤੀ ਦਾ ਰੂਪ ਧਾਰਨ ਕਰ ਲੈਂਦਾ ਹੈ ਅਤੇ ਫਿਰ ਇਸ ਦਾ ਰਿਜ਼ਲਟ ਕੀ ਨਿਕਲੇਗਾ? ਫਿਰ ਪੂੰਜੀਵਾਦੀ ਵਿਵਸਥਾ ਦੀ ਥਾਂ ਮਜ਼ਦੂਰਾਂ ਦੀ ਨਵੀਂ ਵਿਵਸਥਾ ਸਥਾਪਿਤ ਹੁੰਦੀ ਹੈ। ਅੱਗੇ ਅਸੀਂ ਦੇਖਦੇ ਹਾਂ ਪੂੰਜੀਵਾਦ ਦੀਆਂ ਵਿਸ਼ੇਸ਼ਤਾਵਾਂ, ਜਾਂ ਫਿਰ ਇਹਨੂੰ ਪੂੰਜੀਵਾਦ ਦੇ ਲੱਛਣ ਵੀ ਕਿਹਾ ਜਾਂਦਾ ਹੈ। ਸੋ ਇੱਥੇ ਕਨਫਿਊਜ਼ ਨਹੀਂ ਹੋਣਾ, ਪੂੰਜੀਵਾਦ ਦੀਆਂ ਵਿਸ਼ੇਸ਼ਤਾਵਾਂ ਪੁੱਛੀਆਂ ਜਾਣ ਤਾਂ ਵੀ ਇਹੀ ਨੇ, ਤੇ ਜੇਕਰ ਪੂੰਜੀਵਾਦ ਦੇ ਲੱਛਣ ਕੁਐਸਚਨ ਵਿੱਚ ਪੁੱਛੇ ਜਾਣ ਤਾਂ ਵੀ ਸਾਡਾ ਆਨਸਰ ਸੇਮ ਰਹੇਗਾ। ਸਟਾਰਟ ਕਰਦੇ ਹਾਂ ਪੂੰਜੀਵਾਦ ਦੀਆਂ ਵਿਸ਼ੇਸ਼ਤਾਵਾਂ। ਪਹਿਲਾ ਪੁਆਇੰਟ ਹੈ, ਮਜ਼ਦੂਰਾਂ ਦੀ ਜ਼ਿਆਦਾ ਗਿਣਤੀ ਪੂੰਜੀਪਤੀਆਂ ਨੂੰ ਇਸ ਗੱਲ ਦੇ ਲਈ ਪ੍ਰੇਰਿਤ ਕਰਦੀ ਹੈ ਕਿ ਜਿਹੜਾ ਘੱਟ ਤੋਂ ਘੱਟ ਤਨਖਾਹ ਉੱਤੇ ਕੰਮ ਕਰਨ ਲਈ ਤਿਆਰ ਹੋ ਜਾਏਗਾ, ਉਸ ਨੂੰ ਨੌਕਰੀ ਦਿੱਤੀ ਜਾਵੇ। ਇਸ ਦਾ ਫਾਇਦਾ ਕੀ ਹੋਵੇਗਾ ਕਿ ਸਭ ਤੋਂ ਜੋ ਜ਼ਿਆਦਾ ਜ਼ਰੂਰਤਮੰਦ ਵਿਅਕਤੀ ਹੈ, ਜ਼ਰੂਰਤਮੰਦ ਮਜ਼ਦੂਰ ਹੈ, ਉਹ ਘੱਟ ਤੋਂ ਘੱਟ ਪੈਸਿਆਂ ਦੇ ਉੱਪਰ ਮਜ਼ਦੂਰੀ ਜੋ ਹੈ ਕਰਨ ਲਈ ਤਿਆਰ ਹੋ ਜਾਂਦੇ ਨੇ ਤੇ ਉਸ ਤਨਖਾਹ ਦੇ ਵਿੱਚ ਨਾ ਤਾਂ ਉਹ ਆਪਣਾ ਗੁਜ਼ਾਰਾ ਤੇ ਨਾ ਹੀ ਆਪਣੇ ਪਰਿਵਾਰ ਦੀਆਂ ਜ਼ਰੂਰਤਾਂ ਚੰਗੀ ਤਰ੍ਹਾਂ ਪੂਰੀਆਂ ਕਰ ਸਕਦੇ ਨੇ। ਇਸ ਦਾ ਫਾਇਦਾ ਕਿਸ ਨੂੰ ਪਹੁੰਚਦਾ ਹੈ? ਸਿਰਫ ਪੂੰਜੀਪਤੀਆਂ ਨੂੰ। ਫੇਰ ਵੀ ਉਹ ਆਪਣੀ ਕਿਰਤ ਵੇਚਣ ਲਈ ਮਜਬੂਰ ਹੁੰਦੇ ਹਨ। ਪੂੰਜੀਪਤੀ ਮਜ਼ਦੂਰਾਂ ਦੀ ਇਸੇ ਮਜ਼ਦੂਰੀ ਦਾ, ਇਸੇ ਜੋ ਹੈ ਮਜਬੂਰੀ ਹੈ, ਇਸ ਦਾ ਫਾਇਦਾ ਉਠਾਉਂਦੇ ਹਨ, ਜਿਸ ਦਾ ਫਾਇਦਾ ਕੀ ਹੈ ਕਿ ਉਹਨਾਂ ਨੂੰ ਜ਼ਿਆਦਾ ਪੈਸੇ ਬਚ ਜਾਂਦੇ ਹਨ ਤੇ ਮਜ਼ਦੂਰੀ ਘੱਟ ਦੇਣੀ ਪੈਂਦੀ ਹੈ। ਨੰਬਰ 2, ਮਾਰਕਸ ਦੇ ਅਨੁਸਾਰ ਮਜ਼ਦੂਰ ਮਜਬੂਰ ਹੁੰਦੇ ਹਨ, ਇਸ ਲਈ ਉਹ ਘੱਟ ਤਨਖਾਹ ਉੱਤੇ ਹੀ ਕੰਮ ਕਰਨ ਨੂੰ ਤਿਆਰ ਹੋ ਜਾਂਦੇ ਨੇ। ਇਸੇ ਕਾਰਨ ਪੂੰਜੀਪਤੀ ਫਾਇਦਾ ਉਠਾਉਂਦੇ ਹਨ ਤੇ ਉਹ ਕੰਮ ਦੇ ਸਮੇਂ ਦੇ ਵਿੱਚ ਵੀ ਵਾਧਾ ਕਰ ਦਿੰਦੇ ਹਨ, ਅਰਥਾਤ ਜਿੰਨਾ ਸਮਾਂ ਉਹਨਾਂ ਦੀ ਮਜ਼ਦੂਰੀ ਦੇ ਹਿਸਾਬ ਨਾਲ ਹੋਣਾ ਚਾਹੀਦਾ, ਉਹ ਕੰਮ ਦੇ ਘੰਟਿਆਂ ਵਿੱਚ ਵੀ ਵਾਧਾ ਕਰ ਦਿੰਦੇ ਨੇ ਔਰ ਉਹਨਾਂ ਨੂੰ ਕੰਮ ਦੇ ਬਦਲੇ ਘੱਟ ਪੈਸੇ ਦਿੱਤੇ ਜਾਂਦੇ ਹਨ ਅਤੇ ਲਾਭ ਕਿਸ ਨੂੰ ਪਹੁੰਚਦਾ ਹੈ? ਪੂੰਜੀਪਤੀਆਂ ਨੂੰ। ਨੰਬਰ 3, ਪੂੰਜੀਵਾਦ ਵਿੱਚ ਪੈਸਾ ਕੁਝ ਹੱਥਾਂ ਵਿੱਚ ਹੀ ਇਕੱਠਾ ਹੋ ਜਾਂਦਾ ਹੈ। ਪੂੰਜੀਪਤੀ ਜ਼ਿਆਦਾ ਲਾਭ ਕਮਾਉਣ ਦੇ ਲਈ ਜ਼ਿਆਦਾ ਉਤਪਾਦਨ ਕਰਦੇ ਹਨ। ਵੱਡੇ ਸਤਰ ਤੇ ਉਤਪਾਦਨ ਕਰਨ ਤੇ ਉਹਨਾਂ ਨੂੰ ਜ਼ਿਆਦਾ ਲਾਭ ਪਹੁੰਚਦਾ ਹੈ। ਜਿਸ ਪੂੰਜੀਪਤੀ ਦੇ ਕੋਲ ਜ਼ਿਆਦਾ ਪੂੰਜੀ ਹੁੰਦੀ ਹੈ, ਉਹ ਜ਼ਿਆਦਾ ਉਤਪਾਦਨ ਕਰ ਸਕਦਾ ਹੈ। ਇਸ ਦਾ ਨਤੀਜਾ ਕੀ ਨਿਕਲਦਾ ਹੈ ਕਿ ਜੋ ਛੋਟੇ-ਛੋਟੇ ਜਾਂ ਵਿਚਕਾਰਲੇ ਪੂੰਜੀਪਤੀ ਨੇ, ਉਹ ਆਪਣੀਆਂ ਚੀਜ਼ਾਂ ਉਸੇ ਮੁੱਲ ਤੇ ਵੇਚ ਨਹੀਂ ਸਕਦੇ ਅਤੇ ਉਹਨਾਂ ਦੇ ਵਿੱਚ ਕੰਪੀਟੀਸ਼ਨ ਜੋ ਹੈ ਸ਼ੁਰੂ ਹੋ ਜਾਂਦਾ ਹੈ। ਇਸ ਕੰਪੀਟੀਸ਼ਨ ਦੇ ਵਿੱਚ ਜੋ ਛੋਟੇ ਉਤਪਾਦਕ ਹਨ, ਛੋਟੇ ਪੂੰਜੀਪਤੀ ਨੇ, ਉਹ ਹਾਰ ਜਾਂਦੇ ਹਨ ਅਤੇ ਉਹਨਾਂ ਦੇ ਕਾਰਖਾਨੇ ਵਿਕ ਜਾਂਦੇ ਨੇ। ਕਿਹਨਾਂ ਦੇ ਕੋਲ? ਵੱਡੇ ਪੂੰਜੀਪਤੀਆਂ ਦੇ ਹੱਥਾਂ ਦੇ ਵਿੱਚ ਚਲੇ ਜਾਂਦੇ ਨੇ। ਇਸ ਤਰ੍ਹਾਂ ਕੁਝ ਹੱਥਾਂ ਦੇ ਵਿੱਚ ਜੋ ਹੈ ਉਹ ਪੈਸਾ ਇਕੱਠਾ ਹੋ ਜਾਂਦਾ। ਨੰਬਰ 4 ਹੈ, ਪੂੰਜੀਪਤੀ ਮਸ਼ੀਨੀਕਰਨ ਦੇ ਨਾਲ, ਅਰਥਾਤ ਜੋ ਮਸ਼ੀਨ ਦਾ ਯੁੱਗ ਚੱਲ ਪਿਆ ਉਹਦੇ ਨਾਲ 50-50, 100-100 ਮਜ਼ਦੂਰਾਂ ਦਾ ਕੰਮ ਇੱਕ ਬਟਨ ਦੱਬ ਕੇ ਹੀ ਜੋ ਹੈ ਕਰਵਾ ਲੈਂਦੇ ਹਨ। ਅਰਥਾਤ ਇੱਕ ਮਜ਼ਦੂਰ ਰੱਖਦੇ ਹਨ ਸਿਰਫ ਮਸ਼ੀਨ ਨੂੰ ਔਨ ਆਫ ਕਰਨ ਦੇ ਲਈ ਔਰ ਉਹ ਮਸ਼ੀਨਾਂ 50-50, 100-100 ਮਜ਼ਦੂਰਾਂ ਦਾ ਕੰਮ ਕਰ ਦਿੰਦੀਆਂ ਨੇ। ਇਸ ਦਾ ਨਤੀਜਾ ਕੀ ਨਿਕਲਦਾ ਹੈ ਕਿ ਬਹੁਤ ਜ਼ਿਆਦਾ ਬੇਰੁਜ਼ਗਾਰੀ ਵੱਧ ਗਈ ਹੈ ਔਰ ਉਹੀ ਮਜ਼ਦੂਰ ਜੋ ਨੇ ਘੱਟ ਤੋਂ ਘੱਟ ਮਜ਼ਦੂਰੀ ਤੇ ਵੀ ਕੰਮ ਕਰਨ ਨੂੰ ਮਜਬੂਰ ਹੋ ਚੁੱਕੇ ਨੇ। ਨੰਬਰ 5 ਹੈ, ਮਾਰਕਸ ਦੇ ਅਨੁਸਾਰ ਪੂੰਜੀਵਾਦੀ ਉਤਪਾਦਨ ਅਤੇ ਵੰਡ ਦੇ ਵਿੱਚ ਵੀ ਸੰਤੁਲਿਤ ਸਥਾਪਿਤ ਕਰਨ ਦੇ ਵਿੱਚ ਅਸਮਰੱਥ ਹੁੰਦਾ ਹੈ। ਅਰਥਾਤ ਜੋ ਪੂੰਜੀਵਾਦ ਦੇ ਵਿੱਚ ਜੋ ਉਤਪਾਦਨ ਹੁੰਦਾ ਹੈ, ਜੋ ਪ੍ਰੋਡਕਸ਼ਨ ਹੁੰਦੀ ਹੈ ਔਰ ਉਸ ਨੂੰ ਜੋ ਮਜ਼ਦੂਰ ਨੂੰ ਮਜ਼ਦੂਰੀ ਦਿੱਤੀ ਹੈ, ਉਹਨਾਂ ਦੇ ਵਿੱਚ ਬਿਲਕੁਲ ਵੀ ਬੈਲੈਂਸ ਨਹੀਂ ਹੈ, ਜਿਸ ਕਾਰਨ ਉਹਨਾਂ ਦੇ ਵਿੱਚ ਸੰਘਰਸ਼ ਪੈਦਾ ਹੁੰਦੇ ਹਨ। ਇਸ ਦਾ ਨਤੀਜਾ ਇਹ ਨਿਕਲਦਾ ਹੈ ਕਿ ਮਜ਼ਦੂਰਾਂ ਦੀ ਕੰਮ ਕਰਨ ਦੀ ਸ਼ਕਤੀ ਘਟ ਜਾਂਦੀ ਹੈ। ਪੂੰਜੀਪਤੀ ਜ਼ਿਆਦਾ ਤੋਂ ਜ਼ਿਆਦਾ ਧਨ ਆਪਣੇ ਹੱਥਾਂ ਵਿੱਚ ਇਕੱਠਾ ਕਰ ਲੈਂਦੇ ਹਨ ਤੇ ਮਜ਼ਦੂਰਾਂ ਨੂੰ ਤਨਖਾਹ ਵੀ ਘੱਟ ਦਿੰਦੇ ਹਨ। ਉਹਨਾਂ ਤੋਂ ਕੰਮ ਜ਼ਿਆਦਾ ਘੰਟੇ ਲਿਆ ਜਾਂਦਾ ਹੈ ਔਰ ਮਜ਼ਦੂਰੀ ਘੱਟ ਦਿੱਤੀ ਜਾਂਦੀ ਹੈ। ਮਜ਼ਦੂਰਾਂ ਨੂੰ ਚੀਜ਼ ਨਿਸ਼ਚਿਤ ਮੁੱਲ ਉੱਤੇ ਵੀ ਪ੍ਰਾਪਤ ਨਹੀਂ ਹੁੰਦੀ ਔਰ ਉਹਨਾਂ ਨੂੰ ਵਾਧੂ ਮੁੱਲ ਵੀ ਦੇਣਾ ਪੈਂਦਾ ਹੈ। ਤਨਖਾਹ ਘੱਟ ਹੋਣ ਕਰਕੇ ਹੌਲੀ-ਹੌਲੀ ਪਰਿਵਾਰ ਵੀ ਖਤਮ ਹੋਣ ਲੱਗ ਜਾਂਦੇ ਹਨ। ਨੰਬਰ 6 ਹੈ, ਉਤਪਾਦਨ ਦੇ ਅਨੁਸਾਰ ਪੂੰਜੀਵਾਦ ਸਮਾਜਵਾਦ ਅਤੇ ਵਿਸ਼ਵ ਯੁੱਧ ਨੂੰ ਉਤਸ਼ਾਹਿਤ ਕਰਦਾ ਹੈ। ਮਾਰਕਸ ਕੀ ਕਹਿੰਦੇ ਨੇ ਕਿ ਪੂੰਜੀਵਾਦ ਜੋ ਹੈ ਉਹ ਸਾਮਰਾਜਵਾਦ ਅਤੇ ਵਿਸ਼ਵ ਯੁੱਧ ਨੂੰ ਉਤਸ਼ਾਹਿਤ ਕਰਦਾ ਹੈ। ਜਦੋਂ ਪੂੰਜੀਪਤੀ ਆਪਣੇ ਦੇਸ਼ ਵਿੱਚ ਕੱਚੇ ਮਾਲ ਅਤੇ ਉਤਪਾਦਨ ਦੀ ਖਪਤ ਦੀ ਮੁਸ਼ਕਿਲ ਨੂੰ ਹੱਲ ਨਹੀਂ ਕਰ ਸਕਦੇ, ਉਹਨਾਂ ਦਾ ਬਣਾਇਆ ਮਾਲ ਇੱਥੇ ਖਪਤ ਨਹੀਂ ਹੁੰਦਾ, ਵਿਕਦਾ ਨਹੀਂ ਹੈ, ਤਾਂ ਉਹ ਆਪਣਾ ਧਿਆਨ ਇਹੋ ਜਿਹੇ ਦੇਸ਼ਾਂ ਵੱਲ ਲੈ ਕੇ ਜਾਂਦੇ ਨੇ ਜੋ ਅਵਿਕਸਿਤ ਨੇ, ਅਰਥਾਤ ਘੱਟ ਵਿਕਸਿਤ ਨੇ। ਪੂੰਜੀਵਾਦੀ ਸਾਮਵਾਦ ਦਾ ਵਿਸਥਾਰ ਕਰਦੇ ਨੇ ਕਿਉਂਕਿ ਉਹਨਾਂ ਨੂੰ ਕੱਚੇ ਮਾਲ ਦੀ ਪ੍ਰਾਪਤੀ ਲਈ ਤੇ ਜੋ ਉਹਨਾਂ ਦਾ ਤਿਆਰ ਮਾਲ ਹੈ ਉਸ ਨੂੰ ਵੇਚਣ ਦੇ ਲਈ ਬਾਜ਼ਾਰ ਦੀ ਜ਼ਰੂਰਤ ਹੁੰਦੀ ਹੈ। ਸਾਮਰਾਜਵਾਦ ਪੂੰਜੀਵਾਦ ਦਾ ਆਖਰੀ ਪੜਾਅ ਹੈ। ਬਾਜ਼ਾਰ ਦੀ ਖੋਜ ਸਾਮਰਾਜ ਦਾ ਨਿਰਮਾਣ ਕਰਦੀ ਹੈ। ਇਸ ਤਰ੍ਹਾਂ ਦੁਨੀਆ ਦੇ ਕਈ ਦੇਸ਼ ਅਤੇ ਸਾਮਰਾਜ ਜੋ ਹੈ ਇਸ ਦਾ ਨਿਰਮਾਣ ਕਰਦੇ ਹਨ।
ਨੰਬਰ 7 ਹੈ, ਪੂੰਜੀਵਾਦ ਦੇ ਵਿਕਾਸ ਦੇ ਵਿੱਚ ਪ੍ਰਤੀਯੋਗਿਤਾ ਦਾ ਬਹੁਤ ਮਹੱਤਵ ਹੈ। ਜੋ ਕੰਪੀਟੀਸ਼ਨ ਹੈ, ਇਸ ਦੇ ਵਿੱਚ ਬਹੁਤ ਮਹੱਤਤਾ ਰੱਖਦਾ ਹੈ। ਪੂੰਜੀਵਾਦ ਵਿੱਚ ਉਤਪਾਦਨ ਦੇ ਹੋਰ ਅੰਗਾਂ ਦੀ ਤਰ੍ਹਾਂ ਪ੍ਰਤੀਯੋਗਿਤਾ ਦੇ ਵੀ ਦੋ ਵਿਰੋਧੀ ਨਤੀਜੇ ਪੈਦਾ ਹੁੰਦੇ ਹਨ। ਇੱਕ ਪਾਸੇ ਪ੍ਰਤੀਯੋਗਿਤਾ ਦੇ ਕਾਰਨ ਹਰੇਕ ਪੂੰਜੀਪਤੀ ਉਤਪਾਦਨ ਦੇ ਖਰਚੇ ਘੱਟ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਉਹ ਜਦੋਂ ਚੀਜ਼ਾਂ ਤਿਆਰ ਕਰਦੇ ਹਨ, ਪ੍ਰੋਡਕਸ਼ਨ ਕਰਦੇ ਹਨ, ਘੱਟ ਤੋਂ ਘੱਟ ਖਰਚਾ ਹੋਵੇ, ਤੇ ਦੂਜੇ ਪਾਸੇ ਮਸ਼ੀਨਾਂ ਦੀ ਮਦਦ ਦੇ ਨਾਲ ਘੱਟ ਤੋਂ ਘੱਟ ਮਜ਼ਦੂਰਾਂ ਤੋਂ ਜ਼ਿਆਦਾ ਤੋਂ ਜ਼ਿਆਦਾ ਕੰਮ ਲਿਆ ਜਾਂਦਾ, ਜ਼ਿਆਦਾ ਤੋਂ ਜ਼ਿਆਦਾ ਮਾਲ, ਚੀਜ਼ਾਂ ਜਾਂ ਫਿਰ ਉਤਪਾਦਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਦੇ ਨਤੀਜੇ ਕੀ ਨੇ? ਇਸ ਦੇ ਨਤੀਜੇ ਸਰੂਪ ਪੂੰਜੀਵਾਦੀ ਸਮਾਜ ਦੇ ਵਿੱਚ ਆਰਥਿਕ ਸੰਕਟ ਪੈਦਾ ਹੁੰਦੇ ਹਨ। ਅੱਗੇ ਚੱਲ ਕੇ ਅਸੀਂ ਦੇਖਦੇ ਹਾਂ ਕਿ ਮਾਰਕਸ ਇਸ ਸਾਰੇ ਪੂੰਜੀਵਾਦ ਦੀਆਂ ਵਿਸ਼ੇਸ਼ਤਾਵਾਂ ਤੋਂ ਬਾਅਦ ਕਿਸ ਰਿਜ਼ਲਟ ਤੇ ਪਹੁੰਚਦੇ ਨੇ। ਮਾਰਕਸ ਪੂੰਜੀਵਾਦ ਦੇ ਖਾਤਮੇ ਦੀ ਵੀ ਗੱਲ ਕਰਦਾ। ਐਂਡ ਤੇ ਆ ਕੇ ਉਹ ਕਹਿੰਦੇ ਨੇ ਕਿ ਪੂੰਜੀਵਾਦ ਖਤਮ ਹੋਏਗਾ, ਜ਼ਰੂਰ ਹੋਏਗਾ। ਕਿੱਦਾਂ? ਪੂੰਜੀਵਾਦ ਦੇ ਲੱਛਣ ਦੱਸਣ ਤੋਂ ਬਾਅਦ ਮਾਰਕਸ ਇਸ ਨਤੀਜੇ ਤੇ ਪਹੁੰਚਿਆ ਹੈ ਕਿ ਜਿਵੇਂ ਜਿਵੇਂ ਪੂੰਜੀਵਾਦ ਦਾ ਵਿਕਾਸ ਹੁੰਦਾ ਹੈ, ਨਾਲ ਹੀ ਨਾਲ ਮਜ਼ਦੂਰਾਂ ਦੀ ਸਥਿਤੀ ਖਰਾਬ ਹੁੰਦੀ ਜਾਂਦੀ ਹੈ। ਕਿਉਂ? ਕਿਉਂਕਿ ਉਹਨਾਂ ਨੂੰ ਆਪਣੀ ਉਤਪਾਦਨ ਮਜ਼ਦੂਰੀ ਦੇ ਬਦਲੇ ਉਤਪਾਦਨ ਦੇ ਬਰਾਬਰ ਉਹਨਾਂ ਨੂੰ ਮੁੱਲ ਨਹੀਂ ਪ੍ਰਾਪਤ ਹੋ ਰਿਹਾ, ਜਿਸ ਨਾਲ ਉਹਨਾਂ ਦਾ ਗੁਜ਼ਾਰਾ ਬੜਾ ਮੁਸ਼ਕਿਲ ਹੋ ਜਾਂਦਾ ਹੈ। ਸਮਾਜ ਦੇ ਕੁਝ ਵਰਗ ਪੂੰਜੀਪਤੀਆਂ ਦੇ ਵਿੱਚ ਮਿਲ ਜਾਣਗੇ ਤੇ ਕੁਝ ਵਰਗ ਮਜ਼ਦੂਰਾਂ ਦੇ ਵਿੱਚ ਮਿਲ ਜਾਣਗੇ। ਮਾਰਕਸ ਦੇ ਅਨੁਸਾਰ ਇਸ ਤਰ੍ਹਾਂ ਪੂੰਜੀਵਾਦ ਦਾ ਖਾਤਮਾ ਹੈਗਾ ਜਿਹੜਾ ਉਹ ਜ਼ਰੂਰੀ ਵੀ ਹੈ। ਪੂੰਜੀਵਾਦ ਦੇ ਵਿੱਚ ਹੀ ਪੂੰਜੀਵਾਦ ਦੇ ਖਾਤਮੇ ਦੇ ਬੀਜ ਵੀ ਹੁੰਦੇ ਹਨ। ਜਿਵੇਂ ਜਿਵੇਂ ਪੂੰਜੀਵਾਦ ਵਿਕਸਿਤ ਹੋਵੇਗਾ, ਤਿਵੇਂ ਤਿਵੇਂ ਮਜ਼ਦੂਰਾਂ ਦਾ ਇੱਕ ਦੂਜੇ ਦੇ ਨਾਲ ਵਾਸਤਾ ਵਧੇਗਾ ਅਤੇ ਉਹ ਏਕਤਾ ਦੇ ਵਿੱਚ ਬੰਨ੍ਹੇ ਜਾਣਗੇ। ਵਪਾਰ ਅੰਤਰਰਾਸ਼ਟਰੀ ਸਤਰ ਤੇ ਹੋਣ ਅਤੇ ਦੁਨੀਆ ਦੇ ਮਜ਼ਦੂਰ ਇੱਕ ਦੂਜੇ ਦੇ ਨੇੜੇ ਆਉਂਦੇ ਜਾਣਗੇ। ਉਹਨਾਂ ਦੀ ਏਕਤਾ ਇੱਕ ਸਮੇਂ ਪੂੰਜੀਵਾਦ ਦਾ ਖਾਤਮਾ ਕਰ ਦੇਵੇਗੀ ਅਤੇ ਦੁਨੀਆ ਉੱਤੇ ਮਜ਼ਦੂਰਾਂ ਦਾ ਰਾਜ ਹੋਵੇ। ਅਰਥਾਤ ਕਹਿਣ ਦਾ ਮਤਲਬ ਕੀ ਹੈ ਕਿ ਜਦੋਂ ਮਜ਼ਦੂਰਾਂ ਦਾ ਇੰਨਾ ਜ਼ਿਆਦਾ ਸ਼ੋਸ਼ਣ ਕੀਤਾ ਜਾਵੇਗਾ ਤਾਂ ਉਹ ਮਜਬੂਰ ਹੋ ਕੇ ਆਪਣੀ ਇੱਕ ਯੂਨੀਅਨ, ਆਪਣਾ ਇੱਕ ਗਰੁੱਪ ਬਣਾ ਲੈਣਗੇ ਅਤੇ ਉਹ ਪੂੰਜੀਵਾਦ ਦੇ ਵਿਰੁੱਧ ਜਾਂ ਫਿਰ ਪੂੰਜੀਪਤੀਆਂ ਦੇ ਵਿਰੁੱਧ ਸੰਘਰਸ਼ ਵਿੱਢ ਲੈਣਗੇ, ਜਿਸ ਦਾ ਰਿਜ਼ਲਟ ਕੀ ਨਿਕਲੇਗਾ ਕਿ ਇੱਕ ਦਿਨ ਪੂੰਜੀਪਤੀ ਜੋ ਨੇ, ਪੂੰਜੀਵਾਦ ਖਤਮ ਹੋ ਜਾਵੇਗਾ ਔਰ ਕਿਸ ਦਾ ਰਾਜ ਹੋਵੇਗਾ? ਮਜ਼ਦੂਰਾਂ ਦਾ ਰਾਜ ਹੋਵੇਗਾ। ਇਹੋ ਜਿਹੇ ਰਾਜ ਦੇ ਵਿੱਚ ਮਜ਼ਦੂਰ ਜੋ ਹੈ ਸ਼ੋਸ਼ਣ ਦਾ ਸ਼ਿਕਾਰ ਨਹੀਂ ਹੋਣਗੇ। ਇਹ ਸੀ ਸਾਡਾ ਅੱਜ ਦਾ ਕੁਐਸਚਨ, ਮਾਰਕਸ ਦੇ ਪੂੰਜੀਵਾਦ ਸੰਬੰਧੀ ਕੀ ਵਿਚਾਰ ਸੀ ਔਰ ਪੂੰਜੀਵਾਦ ਦੀਆਂ ਵਿਸ਼ੇਸ਼ਤਾਵਾਂ ਜਾਂ ਲੱਛਣ। ਉਮੀਦ ਹੈ ਕਿ ਤੁਹਾਨੂੰ ਇਹ ਕੁਐਸਚਨ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਜਿਨ੍ਹਾਂ ਸਟੂਡੈਂਟਸ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਅਸੀਂ ਕਰਵਾਉਣ ਵਾਲੇ ਹਾਂ ਇੱਥੇ BA ਦਾ ਸਾਰਾ ਸਿਲੇਬਸ। ਕੋਸ਼ਿਸ਼ ਕੀਤੀ ਜਾਏਗੀ ਸਾਰੇ ਹੀ ਸਿਲੇਬਸ ਔਰ ਸਾਰੇ ਸਬਜੈਕਟਸ ਨੂੰ ਕਵਰ ਕਰਨ ਦੀ, ਸੋ ਤਾਂ ਕਿ ਤੁਹਾਨੂੰ ਸਾਡਾ ਨੋਟੀਫਿਕੇਸ਼ਨ ਜਲਦੀ ਪ੍ਰਾਪਤ ਹੋ ਜਾਵੇ। ਸੋ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ। ਮਿਲਦੇ ਹਾਂ ਸਾਡੀ ਅਗਲੀ ਵੀਡੀਓ ਦੇ ਨਾਲ। Thank you so much.